ਇਹ ਵਾਲੀ ਆਪਣੇ ਕੋਲੇ ਮਸ਼ੀਨ ਲਾਈ ਹੋਈ ਹੈ ਜੀ। ਜਿਹੜਾ ਸੈਟਅਪ ਆ ਉਹ ਆਪਣਾ ਆਪਣਾ ਹੀ ਆ ਸਾਰਾ, ਆਪਾਂ ਕਿਸੇ ਤੋਂ ਨਹੀਂ ਰੈਡੀ ਕਰਵਾਉਂਦੇ। ਇਸ ਕਰਕੇ ਆਪਣੇ ਰੇਟ ਨੇ ਜਿਹੜੇ ਉਹ ਬਿਲਕੁਲ ਜੈਨੂਅਨ ਹੁੰਦੇ ਨੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। Ravneet kaur sidhu ਹੁਣ ਦਿਖਾਉਣਗੇ ਅੱਜ ਨਵੇਂ ਨਵੇਂ ਸੂਟ। ਕਿਸੇ ਵੀ ਭੈਣ ਨੇ ਸੂਟ ਲੈਣੇ ਹੋਣ, ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ ਇਹ ਤੇ ਫੋਨ ਕਰਕੇ ਆਰਡਰ ਕਰਕੇ ਲੈ ਸਕਦੇ ਹੋਗੇ। ਜੇ ਨਹੀਂ ਫੋਨ ਲੱਗਦਾ ਤਾਂ WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਰਿਪਲਾਈ ਮਿਲੂਗਾ। ਦਿਖਾਓ ਸੂਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਨੂੰ ਸਭ ਤੋਂ ਆਪਣਾ ਹੁਣ ਤੱਕ ਦਾ ਟ੍ਰੈਂਡਿੰਗ ਤੇ ਵਾਇਰਲ ਡਿਜ਼ਾਈਨ ਦਿਖਾਉਣੇ ਆ, ਚੈੱਕ ਕਰੋ ਜੀ, ਜਿਹੜਾ ਕਿ ਸਾਡੇ ਤੋਂ ਪੂਰੇ ਨਹੀਂ ਹੋਇਆ।
ਜਿਹੜਾ ਕਿ ਪੂਰੇ ਹੀ ਨਹੀਂ ਹੋਇਆ ਹਾਲ ਤੱਕ।
ਇਹ ਮੋਰਨੀ ਵਾਲਾ ਡਿਜ਼ਾਈਨ ਹੈ ਜੀ। ਇਹਨੂੰ ਗਰਮੀ ਦੇ ਵਿੱਚ ਤੁਸੀਂ ਫੰਕਸ਼ਨ ਵਗੈਰਾ ਤੇ ਪੂਰੀ ਚੰਗੀ ਤਰ੍ਹਾਂ ਵੀਅਰ ਕਰ ਸਕਦੇ ਹੋ। ਇਹ ਫਰੰਟ ਦੇ ਵਿੱਚ ਆ ਗਿਆ, 24 ਇੰਚ ਬਣੂ ਜੀ। 24 ਤੇ ਇਹਨੂੰ ਘੱਟ ਕਿੰਨਾ ਮਰਜ਼ੀ ਰੱਖ ਲਓ। ਇਹਦੀ ਬਾਜੂ ਤੇ ਵਰਕ ਆ ਜਾਊਗਾ ਤੇ ਵਿੱਚ ਬੂਟੀ ਆ। ਇਹ ਇਹਦੀ ਨਾਲ ਵਾਈਟ ਕਲਰ ਦੀ ਬਾਟਮ ਆ ਜੂ। ਜਿਹੜਾ ਇਹ ਸਟਾਫ ਆ, ਐਸਕੇ ਦੀ ਕਾਟਨ ਆ, ਚੈੱਕ ਕਰੋ, ਵਾਈਟ ਬਾਟਮ ਆ ਜੂ।
ਕੱਪੜਾ ਕੀ ਆ?
ਇਹ ਸੂਟ ਦਾ ਵਿਦਆਊਟ ਦੁਪੱਟਾ ਰੇਟ 1700 ਆ ਜੀ, ਦੁਪੱਟੇ ਦੇ ਨਾਲ 2400 ਤੇ ਸ਼ਿਪਿੰਗ ਫ੍ਰੀ ਰੂ। ਇੱਕ ਇਹਦੇ ਵਿੱਚ ਆਪਾਂ ਇਹ ਕਲਰ ਰੈਡੀ ਕਰਦੇ ਆ।
ਆ ਵੀ ਸੋਹਣਾ। ਹਾਂ, ਇਹ ਕਿੰਨੇ ਦਾ ਹੈਗਾ?
ਹਾਂ, ਇਹ ਦੋਨੋਂ ਹੀ ਕਲਰ ਆਪਣੇ ਬਹੁਤ ਹੀ ਜ਼ਿਆਦਾ ਪਾਸ ਨੇਗੇ। ਇਹ ਵੀ 1700 ਦਾ ਜੀ, ਐਸਕੇ ਦਾ ਕੱਪੜਾ ਲੱਗਿਆ ਹੋਇਆ। ਤੇ ਇਹ ਸੂਟ ਮੈਂ ਹੁਣ ਤੱਕ 1000 ਤੋਂ ਜ਼ਿਆਦਾ ਹੀ ਪੀਸ ਸੇਲ ਕਰਤਾ ਆਪਣੀ ਮਸ਼ੀਨ ਤੇ ਵਰਕ ਕਰਕੇ।
ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਆ, ਬਾਹਰਲੇ ਦੇਸ਼ਾਂ 'ਚ ਤੁਸੀਂ ਮੰਗਵਾ ਸਕਦੇ ਹੋ।
ਹਾਂਜੀ, ਸਾਰੀਆਂ ਭੈਣਾਂ ਆਪਾਂ ਤੋਂ ਸੂਟ ਮੰਗਵਾਉਂਦੀਆਂ ਨੇ।
ਤੇ ਰਵਨੀਤ ਕੌਰ ਦਾ ਪੇਜ ਬਾਈ ਜਰੂਰ ਜਰੂਰ ਫੋਲੋ ਕਰ ਲਿਓ।
ਤੇ ਜਿਹੜਾ ਨੈਕਸਟ ਡਿਜ਼ਾਈਨ ਆ ਉਹ ਇਹ ਵਾਲਾ ਜੀ, ਇਹ ਵੀ ਕੰਟਰਾਸਟ ਦੇ ਵਿੱਚ ਆ। ਇਹਦੇ ਉੱਪਰ ਦੀਪ ਦਾ ਕੱਪੜਾ ਲੱਗਿਆ ਹੋਇਆ, ਦੋ ਪੈਨਲ ਆਉਣਗੇ, ਇਹਦੇ ਵੀ ਘੇਰੇ ਦੇ ਉੱਪਰ ਵਰਕ ਆਊਗਾ। ਇਹ ਵੀ 24 ਇੰਚ ਦੇ ਵਿੱਚ ਬਣਿਆ ਹੋਇਆ, ਤੁਸੀਂ ਇਹਨੂੰ ਘੱਟ ਕਿੰਨਾ ਵੀ ਐਡਜਸਟ ਕਰ ਲਓ। ਔਰ ਇਹ ਇਸ ਦੀ ਬਾਜੂ ਤੇ ਵਰਕ ਆਊਗਾ, ਤੁਸੀਂ ਚੈੱਕ ਕਰੋ। ਇਹ ਇਹਦੇ ਨਾਲ ਕੰਟਰਾਸਟ ਬਾਟਮ ਐਵੇਂ ਜੀ।
ਇਹ ਕਿੰਨੇ ਦਾ ਹੈਗਾ?
ਆ ਲਓ, ਇਹ ਸੂਟ ਦਾ ਰੇਟ 1500 ਆ, ਵਿਦਆਊਟ ਦੁਪੱਟਾ, ਸ਼ਿਪਿੰਗ ਫ੍ਰੀ ਆ। ਦੁਪੱਟੇ ਦੇ ਨਾਲ 2200 ਦਾ, ਸ਼ਿਪਿੰਗ ਫਿਰ ਵੀ ਫ੍ਰੀ ਰਹੂ ਜੀ।
ਓਕੇ, ਅਗਲਾ।
ਹਾਂਜੀ, ਤੇ ਆਪਾਂ ਤੁਹਾਨੂੰ ਹੋਰ ਵੀ ਡਿਜ਼ਾਈਨ ਦਿਖਾਉਣੇ ਆ।
ਤੇ ਨਵੇਂ ਨਵੇਂ ਸੂਟ ਵੇਖਣ ਲਈ Ravneet kaur sidhu ਦਾ ਪੇਜ ਫੋਲੋ ਕਰ ਲਿਓ। ਤੇ ਆਹ ਰਵਨੀਤ ਕੌਰ ਨੇ ਬਣਾਇਆ ਨਵਾਂ ਬੁਟੀਕ, ਆਪਦੀ ਮਿਹਨਤ ਨਾਲ ਬਣਾਇਆ। ਸਾਡਾ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਮੈਨੂੰ ਸ਼ਾਇਦ ਬਾਈ ਤੁਸੀਂ ਜਾਣਦੇ ਹੋਵੋਗੇ, ਵੀਡੀਓ ਵਗੈਰਾ ਕਿਤੇ ਦੇਖੀ ਹੋਊਗੀ। ਜੱਗੀ ਸਰਪੰਚ ਦੇ ਨਾਮ ਤੇ ਮੇਰਾ ਅਕਾਊਂਟ ਆ, ਉਹਨੂੰ ਵੀ ਫੋਲੋ ਕਰ ਲਿਓ ਜਰੂਰ।
ਆ ਲਓ ਜੀ, ਨੈਕਸਟ ਇਹ ਵਾਲਾ ਡਿਜ਼ਾਈਨ ਹੈ, ਇਹ ਵੀ ਕੰਟਰਾਸਟ ਦੇ ਵਿੱਚ ਆਊਗਾ, ਗਰਲਿਸ਼ ਲੁੱਕ ਦੇ ਵਿੱਚ ਹੈ ਜੀ, ਬਿਲਕੁਲ ਲਾਈਟ ਕਲਰ ਦੇ ਉੱਪਰ। ਇਹ ਨੈਕ ਆਜੂ ਜੀ, ਇਹ ਚੈਸਟ ਦੇ ਉੱਪਰ ਆਜੂ ਔਰ ਵਿੱਚ ਬੂਟੀ ਦਿੱਤੀ ਗਈ ਆ। ਜਿਹੜਾ ਇਹ ਵਾਲਾ ਵਰਕ ਹੈ ਇਹ ਘੇਰੇ ਦੇ ਉੱਪਰ ਆਜੂ। ਇਹਨੂੰ ਤੁਸੀਂ ਐਡਜਸਟ ਕਰਕੇ ਇੱਥੇ ਵੀ ਰੱਖ ਸਕਦੇ ਹੋ ਤੇ ਇੱਥੇ ਵੀ ਰੱਖ ਸਕਦੇ ਹੋ, ਇਹਦਾ ਕੋਈ ਇਸ਼ੂ ਨਹੀਂ ਹੈਗਾ। ਇਹ ਵਰਕ ਇਸ ਦੀ ਬਾਜੂ ਦੇ ਉੱਪਰ ਆਜੂਗਾ ਔਰ ਜਿਹੜੀ ਇਹਦੀ ਬਾਟਮ ਆ ਉਹ ਸਟ੍ਰੇਟ ਰਹੂਗੀ ਜੀ। ਕੰਟਰਾਸਟ ਦੇ ਵਿੱਚ ਇਹ ਸੂਟ ਹੈਗਾ। ਜਿਹੜੀ ਇਹਦੀ ਬਾਟਮ ਆ ਇਹ ਸਟ੍ਰੇਟ ਆ। ਇਹ ਵੀ ਐਸਕੇ ਦੀ ਕਾਟਨ ਦੇ ਉੱਪਰ ਬਣਿਆ ਹੋਇਆ, ਤੁਸੀਂ ਚੈੱਕ ਕਰਵਾਓ। ਇਸ ਦਾ ਰੇਟ ਵੀ ਸਿਰਫ 1500 ਰੁਪਏ ਵਿਦਆਊਟ ਦੁਪੱਟਾ, ਦੁਪੱਟੇ ਦੇ ਨਾਲ 2200, ਸ਼ਿਪਿੰਗ ਇਸ ਦੀ ਵੀ ਬਿਲਕੁਲ ਫ੍ਰੀ ਰਹੂਗੀ।
ਕਿੰਨੇ ਦਾ? ਆਲ ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ।
ਹਾਂਜੀ, ਇਹ ਦੋਨਾਂ ਤਿੰਨਾਂ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲੇ 4-4 5-5 ਸੂਟ ਅਵੇਲੇਬਲ ਨੇ। ਜੇਕਰ ਤੁਸੀਂ ਆਪਾਂ ਨੂੰ ਹੋਰ ਆਰਡਰ ਕਰੋਗੇ ਤਾਂ ਆਪਾਂ ਤੁਹਾਨੂੰ ਹੋਰ ਵੀ ਰੈਡੀ ਕਰਕੇ ਦੇਵਾਂਗੇ। ਜਿਹੜਾ ਨੈਕਸਟ ਡਿਜ਼ਾਈਨ ਆ ਗਿਆ, ਇਹ ਰਾਮਟੈਕਸ ਦੇ ਉੱਪਰ ਆ ਗਿਆ ਜੀ। ਆ ਲਓ ਜੀ, ਕਰੋ ਚੈੱਕ। ਇਹ ਰਾਮਟੈਕਸ ਦਾ ਸਟੱਫ ਹੈਗਾ, ਤੁਸੀਂ ਕੰਨੀ ਤੇ ਚੈੱਕ ਕਰ ਸਕਦੇ ਹੋ।
ਚਲੋ ਤਾਂ ਜਦੋਂ ਕਹਿਤਾ ਭਰੋਸੀ ਆ ਤੇਰੇ ਤੇ, ਕੋਈ ਗੱਲ ਨਹੀਂ।
ਹਾਂਜੀ, ਔਰ ਇਹ ਕ੍ਰਾਸ ਸਟਿਚ ਦੇ ਵਿੱਚ ਬਣਿਆ ਹੋਇਆ। ਇਹਦਾ ਘੇਰਾ ਆਜੂ 21.5, ਇਹਨੂੰ 20 21 22 21 22 ਤੱਕ ਐਡਜਸਟ ਕਰ ਲਓ ਇੱਥੇ ਪਾਈਪਿੰਗ ਲਾ ਕੇ। ਇਹ 21.5 ਘੇਰਾ ਤੇ ਇਹਦੇ ਵਿੱਚ ਐਵੇਂ ਬੂਟੀ ਬਣੀ ਹੋਈ ਆ ਸਾਰੇ ਦੇ ਵਿੱਚ। ਇਹ ਕ੍ਰਾਸ ਸਟਿਚ ਦੇ ਵਿੱਚ ਬਣਿਆ ਔਰ ਇਹ ਇਸ ਦੀ ਹੈਵੀ ਬਾਜੂ ਨੇ।
ਤੇ ਤੁਹਾਨੂੰ ਬਾਈ ਸਾਡਾ ਘਰ ਵੀ ਦਿਖਾਵਾਂਗੇ, ਮਸ਼ੀਨ ਲੱਗਿਆ ਉਹ ਵੀ ਦਿਖਾਵਾਂਗੇ।
ਹਾਂਜੀ।
ਵੀਡੀਓ ਸਕਿਪ ਨਾ ਕਰਿਓ, ਸ਼ੇਅਰ ਜ਼ਰੂਰ ਕਰ ਦਿਓ ਬਸ।
ਇਸ ਸੂਟ ਦਾ ਰੇਟ ਰਹੂ ਜੀ ਵਿਦਆਊਟ ਦੁਪੱਟਾ 1700 ਔਰ ਦੁਪੱਟੇ ਦੇ ਨਾਲ 2400। ਸ਼ਿਪਿੰਗ ਇਸ ਦੀ ਵੀ ਬਿਲਕੁਲ ਫ੍ਰੀ ਰਹੂਗੀ।
ਹੋਰ ਵੀ ਦਿਖਾਉਣਾ? ਚੱਲ ਫਿਰ ਦਿਖਾਵਾਂਗੇ ਕੱਲ ਨੂੰ।
ਹਾਂ ਹਾਂ।
ਚੱਲ ਆ ਜਾ ਫਿਰ, ਆਪਾਂ ਘਰ ਦਿਖਾਉਣੇ ਨਾਲ ਆਪਣਾ ਬੁਟੀਕ ਦਿਖਾਉਣੇ ਆ।
ਆਜੋ, ਮੈਂ ਤੁਹਾਨੂੰ ਬਾਹਰ ਤੋਂ ਆਪਣਾ ਘਰ ਦਿਖਾਉਣੀ ਹੈ ਜੀ।
ਤੇ ਸਾਡਾ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਆ ਬਾਈ, ਸਾਡਾ ਘਰ ਆ ਗਿਆ ਤੇ ਆਹ ਰਵਨੀਤ ਦਾ ਬੁਟੀਕ ਆ ਗਿਆ ਜਿਹੜਾ ਇਹਨੇ ਆਪਣੀ ਮਿਹਨਤ ਨਾਲ ਪਾਇਆ ਹੈਗਾ। ਆ ਗਿਆ।
ਇਧਰੋਂ ਬੜਬਰ ਕਨੀਓ ਰਸਤਾ ਆਉਂਦਾ ਜੀ ਇਹ।
ਆ ਬੜਬਰ।
ਉਧਰੋਂ ਲੌਂਗੋਵਾਲ ਕਨੀਓ ਰਸਤਾ ਆਉਂਦਾ ਜੀ। ਬੜਬਰ ਦੇ ਵਿੱਚ ਐਂਟਰ ਹੋਣ ਸਾਰ ਸਾਡਾ ਘਰ ਆ।
ਬੜਬਰ, ਜਦੋਂ ਬੜਬਰ ਵਾਲੀ ਸੜਕ ਤੋਂ ਆਵਾਂਗੇ ਤਾਂ ਲੋਹਾ ਖੇੜੇ ਪਿੰਡ ਚ ਆਉਣ ਸਾਰ ਪਹਿਲਾ ਘਰ ਸਾਡੇ ਹੀ ਹੈਗਾ। ਆ ਜਾ ਅੱਗੇ ਹੁਣ।
ਆ ਜਾਓ।
ਤੇ ਘਰੀ ਸਾਡੀ ਬੁਟੀਕ ਵਾਲੀ ਮਸ਼ੀਨ ਲਾਈ ਹੋਈ ਹੈਗੀ।
ਕੋਈ ਧੋਖਾ ਧੜੀ ਨਹੀਂ ਹੈਗਾ ਜੀ, ਕੋਈ ਡਰ ਨਹੀਂ ਹੈਗਾ ਇੱਥੇ ਆਉਣ ਦਾ, ਕਿਵੇਂ ਮਰਜ਼ੀ ਆਓ।
ਜਦੋਂ ਮਰਜ਼ੀ ਬਾਈ ਆਓ, ਪਰ ਆਓ ਫੋਨ ਕਰਕੇ, ਬੇਫਿਕਰ ਹੋ ਕੇ ਤੁਸੀਂ ਆਰਡਰ ਆਪਦਾ ਕਰ ਸਕਦੇ ਹੋਗੇ। ਪੇਮੈਂਟ ਤੁਹਾਡੇ ਤੋਂ ਉਦੋਂ ਲੈਤੀ ਜਾਊਗੀ ਜਦੋਂ ਵੀ ਮੰਨ ਲਓ ਤੁਹਾਨੂੰ ਸੂਟ ਕੋਰੀਅਰ ਕਰਨਾ।
ਹਾਂ, ਕੋਰੀਅਰ ਕਰਨਾ, ਉਸ ਤੋਂ ਪਹਿਲਾਂ ਪੇਮੈਂਟ ਜ਼ਰੂਰ ਲਵਾਂਗੇ ਜੀ।
ਆ ਸਾਡਾ ਮਿੰਨੀ ਜੰਗਲ ਆ ਗਿਆ ਬਾਈ, ਇੱਥੇ ਦਰਖਤ ਹੋਰ ਲਾਉਣੇ ਨੇ। ਤੇ ਆਹ ਪੁਰਾਣਾ ਘਰ ਆ ਗਿਆ। ਆ ਜਾਓ ਜੀ ਅੱਗੇ। ਆਹ ਚੱਲਦਾ ਡਿਜ਼ਾਈਨ।
ਆ ਲਓ ਜੀ, ਆ ਆਪਣੇ ਕੋਲ ਮਸ਼ੀਨ ਲਾਈ ਹੈ, ਆਪਣਾ ਜਿਹੜਾ ਸੈਟਅਪ
ਬੰਦ ਕਰੋ, ਚੱਲੀ ਜਾਣ ਦੇ। ਐਸੇ ਉੱਚਾ ਬੋਲ ਪਾ ਮਾੜਾ ਲਵੇ ਕੇ।
ਆ ਇਹ ਵਾਲੀ ਆਪਣੇ ਕੋਲੇ ਮਸ਼ੀਨ ਲਾਈ ਹੋਈ ਹੈ ਜੀ। ਜਿਹੜਾ ਸੈਟਅਪ ਆ ਉਹ ਆਪਣਾ ਆਪਣਾ ਹੀ ਆ ਸਾਰਾ, ਆਪਾਂ ਕਿਸੇ ਤੋਂ ਨਹੀਂ ਰੈਡੀ ਕਰਵਾਉਂਦੇ। ਇਸ ਕਰਕੇ ਆਪਣੇ ਰੇਟ ਨੇ ਜਿਹੜੇ ਉਹ ਬਿਲਕੁਲ ਜੈਨੂਅਨ ਹੁੰਦੇ ਨੇ। ਸਾਰਾ ਜਿਹੜਾ ਵਰਕ ਆ ਉਹ ਸਾਰੇ ਮੀਲ ਦੇ ਸਟੱਫ ਦੇ ਉੱਪਰ ਹੋਇਆ ਹੁੰਦਾ। ਠੀਕ ਜਿਹੇ ਰੇਟਾਂ ਤੇ ਆਪਾਂ ਸੂਟ ਸੇਲ ਕਰਦੇ ਆ ਤਾਂ ਕਿ ਆਪਣੇ ਨਾਲ ਕਸਟਮਰ ਵੀ ਬਹੁਤ ਜ਼ਿਆਦਾ ਸੋਹਣੇ ਤੇ ਜੈਨੂਅਨ ਜੁੜੇ ਹੋਏ ਨੇ। ਚੈੱਕ ਕਰੋ ਜਿਹੜਾ ਥ੍ਰੈਡ ਆ, ਅਸੀਂ ਕੋਈ ਪਲਿਸਟਰ ਨਹੀਂ ਲਾਉਂਦੇ, 170 ਰੁਪਏ ਵਾਲਾ ਡੱਬਾ ਨਹੀਂ ਲਾਉਂਦੇ, ਥ੍ਰੈਡ ਸਾਰਾ ਅਸੀਂ ਮੋਹਰ ਲਾਉਣੇ ਆ। ਕਈ ਵਾਰ ਕੰਪੇਅਰ ਹੋ ਜਾਂਦਾ ਨਾ ਸੂਟਾਂ ਦਾ ਵੀ ਉੱਥੇ ਤਾਂ ਇਹ ਵਰਕ ਦਾ ਇੰਨੇ ਦਾ ਦੇ ਰਿਹਾ, ਅਸੀਂ ਸਾਰਾ ਸਿਲਕੀ ਧਾਗਾ ਲਾਉਣੇ ਆ ਜੀ ਮੋਹਰ ਦਾ।
ਇਹ ਮੋਹਰ ਦਾ ਧਾਗਾ ਬਾਈ 570 ਦਾ ਡੱਬਾ ਹੈਗਾ, ਉਹ 170 80 ਦਾ ਆ ਜਾਂਦਾ, ਇੰਨਾ ਫਰਕ ਹੈਗਾ।
ਵੈਸੇ ਸਾਡਾ ਕੰਪੇਅਰ ਕਿਸੇ ਨਾਲ ਨਹੀਂ, ਬਸ ਉਹ ਮੈਂ ਦੱਸਣਾ ਹੀ ਚਾਹੁੰਦੀ ਆ ਵੀ ਥੋੜਾ ਮੋਟਾ ਜਿਹੜਾ ਸੂਟਾਂ ਦਾ ਫਰਕ ਹੁੰਦਾ ਰੇਟਾਂ ਦਾ, ਉਹ ਇਸ ਕਰਕੇ ਹੀ ਪੈ ਜਾਂਦਾ।
ਆਹ ਵੇਖੋ ਬਾਈ, ਸਾਰੀਆਂ ਜਿਹੜੀਆਂ ਰੀਲਾਂ ਲੱਗੀਆਂ ਨੇ ਤੁਹਾਨੂੰ ਦਿਸਦੀਆਂ ਹੋਣਗੀਆਂ, ਮੋਹਰ ਦੀਆਂ ਨੇ, ਚੈੱਕ ਕਰ ਲਓ। ਸੋ ਸਾਡਾ ਸਿਸਟਮ ਸਾਰਾ ਬਾਈ ਘਰੇ ਚਲਾਇਆ ਹੋਇਆ ਹੈਗਾ। ਤੁਸੀਂ ਜੇ ਕਿਸੇ ਨੇ ਮਸ਼ੀਨ ਦੇਖਣੀ ਆ, ਬੇਫਿਕਰ ਹੋ ਕੇ ਆ ਸਕਦੇ ਹੋਗੇ। ਕਈ ਵਾਰ ਕਹਿੰਦੇ ਨੇ ਅਸੀਂ ਮਸ਼ੀਨ ਨਹੀਂ ਦਿਖਾਉਂਦੇ, ਸਾਨੂੰ ਕੋਈ ਵਹਿਮ ਨਹੀਂ ਬਾਈ, ਹਨਾ, ਜਦੋਂ ਮਰਜ਼ੀ ਆ ਜਾਓ।
ਕਈ ਵਾਰ ਉਹ ਮੈਨੂੰ ਸਾਰੇ ਕਸਟਮਰ ਦਾ ਇੱਕ ਡਾਊਟ ਹੋਰ ਹੁੰਦਾ।
ਹਾਂ।
ਮੈਨੂੰ ਸਾਰੇ ਕਸਟਮਰ ਦਾ ਇੱਕ ਡਾਊਟ ਹੋਰ ਹੁੰਦਾ।
ਦੱਸੋ।
ਦੀਦੀ ਅਸੀਂ ਘਰੇ ਵੀ ਆ ਸਕਦੇ ਹਾਂ? I don't know, ਮੈਨੂੰ ਨਹੀਂ ਪਤਾ ਵੀ ਕੁਝ ਬੁਟੀਕ ਕਹਿੰਦੇ ਹੋਣਗੇ ਹਨਾ ਵੀ ਅਸੀਂ ਤੁਹਾਨੂੰ ਸਿਰਫ ਆਨਲਾਈਨ ਹੀ ਸਰਵਿਸ ਦੇਵਾਂਗੇ।
ਅੱਛਾ।
ਵੀ ਸਾਡੇ ਵੀ ਹਾਂ, ਤੁਸੀਂ ਸਾਡੇ ਘਰੇ ਬੇਫਿਕਰ ਹੋ ਕੇ ਸਾਡੇ ਬੁਟੀਕ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ।
ਤੇ ਜਦੋਂ ਮਰਜ਼ੀ ਆਓ ਬਾਈ। ਹਾਂਜੀ, ਬਾਕੀ ਕਈ ਭੈਣਾਂ ਮਸ਼ੀਨ ਲਾਉਣ ਬਾਰੇ ਪੁੱਛਦੀਆਂ ਹੁੰਦੇ ਨੇ। ਭੈਣਾਂ, ਤੁਸੀਂ ਪਹਿਲਾਂ ਸ਼ੁਰੂਆਤ ਤੋਂ ਬੁਟੀਕ ਕਰੋ, ਆਨਲਾਈਨ ਕੰਮ ਚਲਾਓ। ਜੇ ਤੁਹਾਡੇ 10 ਸੂਟ ਡੇਲੀ ਦੇ ਸੇਲ ਹੁੰਦੇ ਆ ਤਾਂ ਤੁਸੀਂ ਬੇਫਿਕਰ ਹੋ ਕੇ ਮਸ਼ੀਨ ਲਾ ਦਿਓ ਹਨਾ, ਵੀ ਵਧੀਆ, ਕੋਈ ਐਂ ਘਾਟੇ ਵਾਲਾ ਕੰਮ ਨਹੀਂ ਹੈਗਾ। ਪਰ ਜੇ ਤੁਹਾਡੇ ਸੂਟ ਨਹੀਂ ਸੇਲ ਹੁੰਦੇ ਫਿਰ ਕੋਈ ਫਾਇਦਾ ਨਹੀਂ ਇੰਨਾ ਰੁਪਈਆ ਲਾਉਣ ਦਾ।
ਭੈਣੇ, ਮੈਂ ਵੀ ਪਹਿਲਾਂ ਇੱਕ ਐਵੇਂ ਵਰਕ ਹੀ ਕਰਕੇ ਸੇਲ ਕਰਦੀ ਸੀ ਸੂਟ, ਤੇ ਮੈਂ ਸੋਹਣਾ ਕੱਪੜਾ ਕਰਦੀ ਸੀ, ਸੋਹਣਾ ਸਿਲਕੀ ਧਾਗਾ ਉਹਨਾਂ ਤੋਂ ਲਵਾਉਂਦੀ ਸੀ ਮੋਰ ਦਾ, ਤਾਂ ਕਿ ਮੇਰਾ ਅੱਜ ਤੋਂ ਹੁਣ ਤੱਕ ਇੱਥੇ ਕੰਮ ਪਹੁੰਚ ਗਿਆ, ਉਹ ਤਾਂ ਕਿ ਸਿਰਫ ਆਪਦੀ ਇਮਾਨਦਾਰੀ ਕਰਕੇ।
ਬਿਲਕੁਲ ਬਾਈ।
ਹਾਂਜੀ, ਕਿਉਂਕਿ ਧਾਗੇ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ ਜੀ, ਇੰਨੀ ਨੌਲੇਜ ਵੀ ਇਹ ਸੂਟ ਦੇ ਉੱਪਰ ਪਲਿਸਟਰ ਦਾ ਧਾਗਾ ਲੱਗਿਆ ਜਾਂ ਮੋਰ ਦਾ ਲੱਗਿਆ ਹੋਇਆ, ਸਿਲਕੀ ਲੱਗਿਆ ਹੋਇਆ, ਉਹ ਸਿਰਫ ਜਿਹਨੂੰ ਪਤਾ ਹੋਊ ਉਹਨੂੰ ਹੀ ਪਤਾ ਲੱਗੂਗਾ ਜੀ।
ਕੰਮ ਬਿਲਕੁਲ ਤੇ ਬਾਈ ਬਾਕੀ ਕਿਸੇ ਨੇ ਸੂਟ ਸਮਿਆ ਕੇ ਵੀ ਲੈਣੇ ਹੋਣ ਤਾਂ ਉਹ ਵੀ ਸਿਸਟਮ ਹੈਗਾ।
ਆਹ ਦੇਖੋ ਮੇਰੇ ਆਹ ਉਹਦਾ ਫਰਾਂਸ ਦਾ ਕੋਰੀਅਰ ਕੱਢਣਾ ਮੈਂ।
ਹੁਣ ਸਾਡਾ ਜਿਹੜਾ ਸਟਾਫ ਸੀ ਉਹ ਚਲਾ ਗਿਆ ਆ, ਮਸ਼ੀਨਾਂ ਨੇ ਸਾਰਾ ਕੁਝ ਇੱਥੇ ਘਰੇ ਹੀ ਕਰਕੇ ਦਿੰਦੀ ਆ ਰਵਨੀਤ ਕੌਰ। ਤੇ ਬਾਕੀ ਬਾਹਰਲੇ ਦੇਸ਼ਾਂ 'ਚ ਬਹੁਤ ਭੈਣਾਂ ਇਕੱਠੇ ਸੂਟ ਵੀ ਮੰਗਵਾਉਂਦੀਆਂ ਨੇ, ਮੰਗਵਾ ਸਕਦੀਆਂ ਨੇ।
ਮੈਂ ਤੁਹਾਨੂੰ ਮੇਰਾ ਫਰਾਂਸ ਤੇ ਕੈਨੇਡਾ ਦਾ ਕੋਰੀਅਰ ਜਾਣਾ ਕੱਲ ਨੂੰ, ਮੈਂ ਤੁਹਾਨੂੰ ਚੈੱਕ ਕਰਾਉਣੀ ਆ। ਇੱਕ ਐਸਟੋਨੀਆ ਦੇ ਵਿੱਚ ਆ ਨਾ। ਆਹ ਦੇਖੋ, ਆਹ ਸਾਰੀ ਫਰਾਂਸ ਵਾਲੀ ਭੈਣ ਦੇ ਸੂਟ ਨੇ। ਇਹ ਸਟਿਚ ਹੋ ਗਏ।
ਅੱਛਾ,
ਆਹ ਦੋ ਉਹਨਾਂ ਦੀਆਂ ਬੇਟੀਆਂ ਦੇ ਸੂਟ ਨੇ।
ਸਟਿਚ ਕਰਕੇ ਇੱਕ ਖੋਲ ਕੇ ਦਿਖਾਇਓ, ਸਟਿਚ ਕਰਿਆ ਹੋਇਆ ਖੋਲ ਕੇ ਸੂਟ ਦਿਖਾਉਣੇ ਹੈਗੇ, ਜਿਵੇਂ ਅਸੀਂ ਤਿਆਰ ਕਰ ਦਿਆਂਗੇ।
ਹਾਂਜੀ, ਆਹ ਉਹ ਭੈਣ ਦਾ ਸੂਟ ਆ।
ਦਿਖਾਓ।
ਆ ਲਓ ਜੀ।
ਅੱਛਾ, ਇਦਾਂ ਲੈਸ ਵਗੈਰਾ ਲਾ ਕੇ ਤਿਆਰ ਕਰ ਦਿਓ ਹਨਾ।
ਆਹ ਦੇਖੋ, ਇਹਦੇ ਨੈਕ ਦੇ ਉੱਪਰ ਪੂਰੀ ਫਿਨਿਸ਼ਿੰਗ ਆ, ਚੈੱਕ ਕਰੋ। ਆ ਇਹਦੀ ਬਾਟਮ ਆ ਗਈ ਔਰ ਜਿਹੜਾ ਦੁਪੱਟਾ ਉਹਦੇ ਉੱਪਰ ਵੀ ਸੇਮ ਹੀ ਲੈਸ ਲੱਗੀ ਹੋਈ ਆ।
ਦੁਪੱਟਾ ਦਿਖਾਇਓ ਕਿਵੇਂ ਤਿਆਰ ਕਰ ਦੋ ਟਾਈ ਡਾਈ ਕਰਕੇ।
ਆਹ ਦੇਖੋ ਜੀ,
ਆਹ ਵੇਖ ਲਓ ਬਾਈ ਦੁਪੱਟਾ।
ਇਹ ਸੂਟ ਵਿਦਆਊਟ ਸਟਿਚਿੰਗ ਸਿਰਫ ਮੈਂ ਆਪਣੀ ਭੈਣ ਨੂੰ 2500 ਰੁਪਏ ਦਾ ਰੈਡੀ ਕਰਕੇ ਦਿੱਤਾ, ਵਰਕ ਕਰਕੇ।
ਅੱਛਾ, ਸਟਿਚ ਕਰਕੇ ਕਿੰਨੇ ਦਾ?
ਹਾਂਜੀ, ਦੁਪੱਟੇ ਦੇ ਨਾਲ ਵਿੱਚ 2900 ਦਾ ਸੂਟ ਤੁਹਾਨੂੰ ਰੈਡੀ ਸਟਿਚਿੰਗ ਕਰਕੇ ਦੇ ਦੂੰ ਮੈਂ ਇਹ।
ਓਕੇ ਬਾਈ, ਬਾਕੀ ਲੈਸਾਂ ਵਗੈਰਾ ਵੇਖੋ ਪੂਰੀਆਂ ਵਧੀਆ ਨੇ।
ਹਾਂਜੀ,
ਉਹ ਦੇਸੀ ਦਾ ਕੰਮ ਨਹੀਂ ਹੈ ਕੋਈ ਵੀ, ਜਿਹੜਾ ਕੰਮ ਕਰਦੇ ਆ ਬ੍ਰਾਂਡ ਕਰਦੇ ਆ, ਨਹੀਂ ਹੁੰਦਾ ਨਾ ਵੀ ਜਵਾਬ ਦੇ ਦੇਣਾ ਵੀ ਸਾਡੇ ਤੋਂ ਨਹੀਂ ਹੋਣਾ। ਹੁਣ ਕਈ ਭੈਣਾਂ ਕਹਿੰਦੇ ਨੇ ਵੀ ਵਿਆਹ ਵਾਲੇ ਸੂਟ ਤਿਆਰ ਕਰਕੇ ਦੇ ਦੋ, ਨਹੀਂ ਹੋਣੇ, ਜਾਂ ਕਈ ਭੈਣਾਂ ਕਹਿੰਦੇ ਨੇ ਵੀ ਉਹ ਕਿਹੜੇ ਹੁੰਦੀ ਆ ਫਰਾਕ ਦੀ, ਉਹ ਤਿਆਰ ਕਰ ਦੋ, ਨਹੀਂ ਹੋਣੀ ਆ।
ਹਾਂ, ਉਹ ਅਸੀਂ ਹਾਂ ਫਰਾਕ ਦੇ ਉੱਪਰ ਬਹੁਤ ਟਾਈਮ ਹੁੰਦਾ ਜੀ, ਅਸੀਂ ਜਵਾਬ ਹੀ ਦੇ ਦਿੰਦੇ ਹਾਂ ਨਾ ਵੀ ਕਿਉਂਕਿ ਤੁਹਾਡੇ ਫਿਰ ਸੂਟਾਂ ਦੇ ਆਰਡਰ ਨਹੀਂ ਪੂਰੇ ਹੁੰਦੇ, ਜਾਂ ਭੈਣਾਂ ਕਹਿਣਗੇ ਵੀ ਹੈਂਡ ਵਰਕ ਦਾ ਆਰਡਰ ਸਾਨੂੰ ਇੰਨੇ ਕੁ ਦਿਨਾਂ 'ਚ ਹੀ ਚਾਹੀਦਾ। ਮੈਂ ਵੀਰੇ ਉਹ ਗਲਤ ਕਰਨ ਨਾਲੋਂ ਜਵਾਬ ਹੀ ਦੇ ਦਿੰਦੀ ਹਾਂ ਕਸਟਮਰ ਨੂੰ ਹਨਾ, ਵੀ ਮਸ਼ੀਨ ਵਰਕ ਦਾ ਮੈਂ ਤੁਹਾਨੂੰ ਕਰਕੇ ਦੇ ਦੂੰ, ਪਰ ਮਸ਼ੀਨ ਵਰਕ ਦਾ ਵੀ ਥੋੜਾ ਉੱਪਰ ਨੀਚੇ ਹੋ ਜਾਂਦਾ ਲੇਟ, ਕਿਉਂਕਿ ਪੰਚ ਵਗੈਰਾ ਕਰਾਉਂਦਿਆਂ ਨੂੰ।
ਬਾਹਲਾ ਲੇਟ ਹੁੰਦਾ, ਵੇਖਣ ਦਾ ਹੋ ਜਾਂਦਾ ਹੈਗਾ।
ਹਾਂ, ਤੇ ਤਾਂ ਕਰਕੇ ਵੀ ਜਿਹੜਾ ਵੀ ਕੰਮ ਮੈਂ ਉਹ ਸਹੀ ਕਹਿ ਕੇ ਦਿੰਦੀ ਹਾਂ। ਵੈਸੇ ਪੰਜੇ ਉਂਗਲਾਂ ਇੱਕੋ ਸਾਰ ਵੀ ਨਹੀਂ ਹੁੰਦੀਆਂ, ਸਾਰੇ ਮੈਨੂੰ ਸਹੀ ਵੀ ਨਹੀਂ ਕਹਿੰਦੇ, ਸਾਰੇ ਗਲਤ ਵੀ ਨਹੀਂ ਕਹਿੰਦੇ, ਇੱਕ ਨਾ ਇੱਕ ਅੱਧਾ ਕਸਟਮਰ ਹੁੰਦਾ ਹੀ ਆ ਜਿਹੜਾ ਗਲਤ ਕਹਿ ਵੀ ਦਿੰਦਾ।
ਚਲੋ ਬਾਕੀ ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਸਾਡਾ ਕਰ ਲਓ ਫੋਲੋ।
ਹਾਂਜੀ, ਤੇ ਆਪਾਂ ਡੇਲੀ ਹੁਣ ਵੀਡੀਓ ਪਾਇਆ ਕਰਾਂਗੇ ਵੱਡੀ।
ਧੰਨਵਾਦ ਜੀ।
ਜਿਹੜੇ ਭੈਣਾਂ ਕਹਿੰਦੇ ਸੀ ਵੀ YouTube ਤੇ ਹੀ ਪਾਇਆ ਕਰੋ, ਸਾਡੇ ਕੋਲ ਇੰਸਟਾ ਨਹੀਂ ਚੱਲਦਾ, ਫੇਸਬੁੱਕ ਨਹੀਂ ਚੱਲਦਾ, ਤੇ ਹੁਣ ਅਸੀਂ ਹਾਂਜੀ, ਮੈਂ YouTube ਦਾ ਲਿੰਕ ਵਿੱਚ ਲਾਉਂਗੀ ਇੰਸਟਾਗ੍ਰਾਮ ਦੇ, ਤੇ ਤੁਸੀਂ YouTube ਦੇ ਉੱਪਰ ਵੀਡੀਓ ਪਾਇਆ ਕਰਾਂਗੇ।
ਬਸ YouTube ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਭੈਣੋ। ਓਕੇ ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।